ਯਾਰ ਹੁਣ ਸੋਨੂੰ ਕੀ ਪ੍ਰੋਬਲਮ ਹੋ ਗਈ? ਤੁਹਾਡਾ ਰੋਜ਼ ਦਾ ਹੀ ਡਰਾਮਾ ਫੜ ਲਿਆ ਤੁਸੀਂ ਇਹ, ਕਦੇ ਗੁਰਦਾ ਰੁੱਸ ਜਾਂਦਾ, ਕਦੇ ਦਿਲ, ਕਦੇ ਦਿਮਾਗ। ਹੁਣ ਸੋਨੂੰ ਕੀ ਚੱਕਰ ਹੈ?
ਤੂੰ ਯਾਰ ਚਾਚਾ ਟਿਕ ਜਾ, ਬਹੁਤ ਧੱਕੇ ਹੋਏ ਅਸੀਂ। ਸਿਆਣੇ ਕਹਿੰਦੇ ਨੇ ਝੁੱਗਾ ਚੱਕਿਆ ਆਪਣੇ ਢਿੱਡ ਨੰਗਾ ਹੁੰਦਾ।
ਯਾਰ ਫਿਰ ਵੀ ਹੋਇਆ ਕੀ ਹੈ? ਮੈਂ ਮੋਬਾਈਲ ਚਲਾਉਣ ਕਨੀ ਦੇਖੀ ਜਾਂਦਾ।
ਆਹੀ ਚੱਕਰ ਹੈ, ਸਾਨੂੰ ਮੋਬਾਈਲ ਦੀ ਸਕਰੀਨ ਤੇ ਚਲਾ ਚਲਾ ਕੇ ਘਸਾ ਰੱਖੇ ਤੂੰ, ਰਾਤ ਨੂੰ ਬਾਰਾਂ ਇੱਕ ਵਜੇ ਤੱਕ ਨਹੀਂ ਟੇਕਣ ਦਿੰਦਾ। ਇਹ ਕੰਮ ਤਾਂ ਸਾਡਾ ਹੈ ਹੀ ਨਹੀਂ ਸੀ।
ਯਾਰ ਅਸੀਂ ਤੇਰੇ ਨਾਲ ਕੋਈ ਗੱਲ ਹੀ ਨਹੀਂ ਕਰਨੀ ਚਾਚਾ ਯਾਰ, ਬਸ ਛੱਡ ਦੇ ਖੜਾ ਸਾਡਾ ਹੁਣ ਤੂੰ।
ਯਾਰ ਹੋਰ ਕੀ ਮੈਂ ਤੁਹਾਡੇ ਕੋਲੋਂ ਮੂੰਗ ਦਲਵਾਉਣੀ ਹੈ? ਮੋਬਾਈਲ ਨਾਲ ਚਲਵਾਵਾਂ ਜੇ, ਹੋਰ ਕੀ ਕਰਾਂ?
ਬਾਕੀ ਵੀ ਤਾਂ ਉਂਗਲਾਂ ਹੈਗੀਆਂ ਨੇ, ਤੂੰ ਉਹਨਾਂ ਤੋਂ ਨਹੀਂ ਕੰਮ ਲੈਂਦਾ। ਪਹਿਲਾਂ ਤੂੰ ਉਂਗਲ ਲਾਉਣ 'ਚ ਮਾਹਰ ਸੀ, ਹੁਣ ਉਂਗਲ ਚਲਾਉਣ 'ਚ ਹੋ ਗਿਆ।
ਸਾਰਾ ਦਿਨ ਮੋਬਾਈਲ ਦੀ ਸਕਰੀਨ ਸਕਰੋਲਿੰਗ ਕਰਦੇ ਸਾਡੇ ਨਾਲ ਤੂੰ, ਸਾਰਾ ਦਿਨ ਗੰਦੀਆਂ ਰੀਲਾਂ ਦੇਖਦੇ ਤੂੰ। ਮੈਨੂੰ ਵੀ ਤੀਵੀਂ ਬਾਨੀ ਨੂੰ ਸਕਰੋਲਿੰਗ ਕਰਦੇ ਹੋਏ ਸ਼ਰਮ ਆਉਂਦੀ ਹੈ, ਪਰ ਤੈਨੂੰ ਸ਼ਰਮ ਨਹੀਂ ਆਉਂਦੀ।
ਹੋਰ ਕੀ, ਫੋਨ ਸਕਰੀਨ ਤੇ ਚਲਾ ਚਲਾ ਕੇ ਸਾਡੀਆਂ ਸਾਰੀਆਂ ਰੇਖਾਵਾਂ ਘਸਾਤੀਆਂ, ਹੁਣ ਕੋਈ ਉਂਗਲ ਵੀ ਨਹੀਂ ਲੈਣ ਮਾਰਦੀ, ਪਹਿਲਾਂ ਸਾਰੀਆਂ ਭਾ ਦਿੰਦੀਆਂ ਸੀ।
ਉਹ ਠਰਕੀ, ਇਹ ਤੁਹਾਡੀ ਡਿਊਟੀ ਹੈ ਕੰਮ ਕਰਨਾ। ਭਾ ਨਹੀਂ ਦਿੰਦੀ, ਭਾ ਨਹੀਂ ਦਿੰਦੀ। ਮੈਂ ਦਿਮਾਗ ਨੂੰ ਕਹਿ ਕੇ ਤੁਹਾਡਾ ਖੂਨ ਦੀ ਸਪਲਾਈ ਬੰਦ ਕਰਵਾ ਦੂੰ, ਫਿਰ ਮਾਰੋਗੇ ਚੀਕਾਂ।
ਤੂੰ ਸਪਲਾਈ ਬੰਦ ਕਰਵਾਈ ਦੇ ਚਾਚਾ, ਅਸੀਂ ਤਾਂ ਵੈਸੇ ਵੀ ਖੂਨ ਛੋੜ ਹੜਤਾਲ ਕਰਨ ਲੱਗੇ ਸੀ। ਸਪਲਾਈ ਬੰਦ ਕਰਵਾ ਦੂੰ, ਸਪਲਾਈ ਬੰਦ ਕਰਵਾ ਦੂੰ, ਹਿੰਮਤ ਹੈਗੀ ਐ? ਫੋਨ ਕੀ ਨੱਕ ਨਾਲ ਚਲਾਉਂਗੇ? ਫੋਨ ਬਿਨਾਂ ਤੁਸੀਂ ਮੂਤਣ ਵੀ ਨਹੀਂ ਜਾਂਦੇ।
ਆਪਦੀ ਲੜਾਈ ਆਪ ਲੜੋ ਯਾਰ, ਮੈਨੂੰ ਕਿਉਂ ਵਿੱਚ ਘੜੀਸਦੇ ਹੋ? ਵਧੀਆ ਦੋਣਾ, ਜੇ ਤੁਸੀਂ ਕੰਮ ਛੱਡੋਗੇ ਮੇਰੀ ਜਾਨ ਸੌਖੀ ਹੋਊਗੀ।
ਯਾਰ ਤੁਸੀਂ ਤਾਂ ਗੁੱਸੇ ਕਰ ਗਏ ਹੈ, ਫੋਨ ਬਿਨਾਂ ਕਿੱਥੇ ਸਰਦਾ ਯਾਰ।
ਸਾਰਿਆਂ ਤੋਂ ਵੰਡ ਕੇ ਕੰਮ ਲਿਆ ਕਰ ਚਾਚਾ, ਅਸੀਂ ਦੋਏ ਇਕੱਲੇ ਕੰਮ ਕਰਦੇ ਆ, ਬਾਕੀ ਅੱਠ ਤੂੰ ਐ ਖੁੱਡੇ ਲੈਣ ਲਾ ਰੱਖੇ ਨੇ ਜਿਵੇਂ ਪੰਜਾਬ ਦੇ ਐਮਐਲਏ ਲੱਗੇ ਹੋਏ ਨੇ। ਸਾਰਿਆਂ ਤੋਂ ਕੰਮ ਕਿਉਂ ਨਹੀਂ ਲੈਣਾ ਤੂੰ? ਕੱਲਾ ਸਾਨੂੰ ਇੱਕ ਸਹੀ ਜਾਂਦਾ। ਕੱਲ ਨੂੰ ਅਹ, ਰਿਸ਼ਤਾ ਕੌਣ ਕਰੂਗਾ ਫਿਰ ਮੈਨੂੰ?
ਛੋਟਾ ਹੁੰਦਾ ਤੂੰ ਮੈਨੂੰ ਨੱਕ 'ਚ ਪਾਉਂਦਾ ਰਿਹਾ, ਸ਼ਰੀਕਾਂ ਨਾਲ ਲੜਾਈ ਹੋ ਜੇ ਤਾਂ ਮੈਨੂੰ ਅੱਗੇ ਕਰ ਦਿੰਦਾ, ਆਧਾਰ ਕਾਰਡ 'ਚ ਤਾਂ ਮੈਨੂੰ ਅੱਗੇ ਕਰ ਦਿੰਦਾ। ਤੇਰੇ ਸਾਰੇ ਕੰਮ ਜੇ ਅਸੀਂ ਕਰਨੇ ਨੇ, ਜਿਹੜੀਆਂ ਬਾਕੀ ਉਂਗਲਾਂ ਨੇ ਫਿਰ ਉਹਨਾਂ ਨੂੰ ਵੱਢ ਦੇ।
ਹੋਰ ਬਹੁਤ ਕੁਛ ਹੈ, ਦਾਰੂ ਪਾਣੀ ਪੀਣ ਦਾ ਇਸ਼ਾਰਾ ਕਰਨਾ ਉਹ ਸਾਡੇ ਨਾਲ ਕਰਦੇ ਤੂੰ, ਬਾਥਰੂਮ ਜਾਣ ਦਾ ਇਸ਼ਾਰਾ ਉਹ ਸਾਡੇ ਨਾਲ ਕਰਦਾ ਤੂੰ। ਹੋਰ ਦੇਖੋ, ਪਹਿਲਾਂ ਕਿਸੇ ਤੋਂ ਪੈਸੇ ਫੜ ਲੂਗਾ, ਜਦੋਂ ਅਗਲਾ ਮੰਗਣ ਆਵੇ ਫਿਰ ਮੈਨੂੰ ਦਿਖਾ ਦਿੰਦਾ, ਅਗਲਾ ਮੈਨੂੰ ਤੋੜ ਕੇ ਪਾਸੇ ਕਰ ਦੂਗਾ, ਤੇਰਾ ਕੀ ਜਾਊਗਾ?
ਯਾਰ ਤੁਸੀਂ ਦਿਲ ਲਾ ਕੇ ਕੰਮ ਕਰਦੇ ਰਹੋ, ਮੈਂ ਤੁਹਾਨੂੰ ਸਹੂਲਤਾਂ ਦਊਂਗਾ।
ਸਹੂਲਤਾਂ ਨੂੰ ਕੀ ਤੂੰ ਫੌਜੀ ਕੋਟੇ ਚੋਂ ਰੰਮ ਦਵਾ ਦੇਗਾ ਮੈਨੂੰ? ਉਹ ਸੱਚ ਰੰਮ ਤੋਂ ਜ਼ਿਆਦਾ ਆ, ਜਦੋਂ ਸ਼ਾਮ ਨੂੰ ਪੀਣ ਲੱਗਦਾ ਗਲਾਸ 'ਚ ਆ ਉਂਗਲ ਨੂੰ ਡੋਬ ਦਿੰਦਾ। ਇਹ ਤੀਵੀਂ ਬਾਨੀ ਦਾਰੂ 'ਚ ਡੁੱਬੀ ਚੰਗੀ ਲੱਗਦੀ ਹੈ? ਮੈਨੂੰ ਡੋਬਿਆ ਕਰ, ਅੱਗੇ ਤੋਂ ਛਿੱਟਾ ਮੈਨੂੰ ਡੋਬ ਕੇ ਕੱਢਿਆ ਕਰ।
ਪੱਕਾ ਯਾਰ ਪੱਕਾ।
ਕੱਢੇਗਾ ਫਿਰ ਛਿੱਟਾ ਮੇਰੇ ਨਾਲ?
ਹਾਂ ਹਾਂ ਕਿਹਾ ਨਾ, ਕੱਢੂੰਗਾ।
ਓਕੇ ਫਿਰ ਚੱਕ ਲੈ ਫੋਨ, ਚਲਾ ਦਿੰਦੇ ਆ ਫਿਰ।
ਲੈ ਦੇਖ, ਬੰਦੇ ਬੰਦੇ ਨੇ ਸੈਟਿੰਗ ਕਰ ਲਈ, ਸ਼ਰਮ ਤਾਂ ਨਹੀਂ ਆਉਂਦੀ? ਮੈਂ ਤਾਂ ਭਾਈ ਫਿਰ ਚੱਕਦੀ ਆਂ ਆਪਦਾ ਝੋਲਾ, ਜਾਨੀ ਆਂ ਫਿਰ ਕਿਸੇ ਪਾਸੇ।